ਕਿਸਾਨ ਭਰਾਓ, ਮੈਂ ਜੱਸਾ ਸਿੰਘ ਮਾਛੀਵਾੜਾ, ਕਿਸਾਨ ਆਗੂ, ਜ਼ਿਲ੍ਹਾ ਫਿਰੋਜ਼ਪੁਰ ਤੋਂ। ਆ ਤੁਸੀਂ ਦੇਖ ਸਕਦੇ ਹੋ, ਦੂਰ ਦੂਰ ਤੱਕ ਜਿੱਥੋਂ ਤੱਕ ਨਿਗਾਹ ਜਾਂਦੀ ਟਰਾਲੀਆਂ ਹੀ ਟਰਾਲੀਆਂ ਨੇ, ਕਿਸਾਨ ਹੀ ਕਿਸਾਨ ਨੇ। ਇਹ ਇਕੱਲੀ ਬੀਕੇਯੂ ਏਕਤਾ ਸਿੱਧੂਪੁਰ ਜਥੇਬੰਦੀ ਦੀਆਂ ਨੇ। ਕੱਲ ਜੋ ਅਸੀਂ ਗਿਣਤੀ ਕੀਤੀ ਸੀਗੀ, ਤਿੰਨ ਹਜ਼ਾਰ ਤੋਂ ਪਲੱਸ ਟਰਾਲੀ ਹੈ, ਇੱਕ ਹਜ਼ਾਰ ਤੋਂ ਇੱਕ ਲੱਖ ਤੋਂ ਉੱਪਰ ਕਿਸਾਨ ਇੱਥੇ ਪਹੁੰਚ ਚੁੱਕਿਆ। ਤੇ ਅੱਜ ਤੇਰਾਂ ਫਰਵਰੀ ਹੈ। ਅੱਜ ਅਸੀਂ ਹੁਣ ਇੱਥੋਂ ਤਿਆਰੀ ਕਰ ਰਹੇ ਹਾਂ, ਖਨੌਰੀ ਬਾਰਡਰ ਪਹੁੰਚ ਕੇ ਹਰਿਆਣਾ ਐਂਟਰ ਕਰਕੇ ਟਿੱਕਰੀ ਬਾਰਡਰ ਤੇ ਧਰਨਾ ਲਗਾਵਾਂਗੇ। ਤੁਸੀਂ ਦੇਖਦੇ ਰਹੋ, ਅੱਗੇ ਤੋਂ ਅੱਗੇ ਨਾਲੋਂ ਤਿੰਨ ਗੁਣਾ ਵੱਧ ਇਕੱਠ ਹੈ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਜਿੱਥੋਂ ਤੱਕ ਨਿਗਾਹ ਜਾਂਦੀ ਹੈ ਸਾਰੇ ਕਿਸਾਨ ਭਰਾ ਪਹੁੰਚੇ ਨੇ। ਬਹੁਤ ਆਨੰਦ ਆ ਰਿਹਾ ਕਿਸਾਨ ਭਰਾਵਾਂ ਨਾਲ ਮਿਲ ਕੇ। ਜਿਹੜੇ ਪਿਛਲੇ ਧਰਨੇ 'ਚ ਵਿਛੜੇ ਸੀ, ਉਹ ਦੁਬਾਰਾ ਮਿਲੇ ਨੇ। ਆਓ ਕਿਸਾਨ ਭਰਾਓ, ਰਲ ਕੇ ਆਪਾਂ ਇੱਕ ਹੋਰ ਹਮਲਾ ਮਾਰੀਏ, ਇਹ ਤਾਨਾਸ਼ਾਹੀ ਮੋਦੀ ਨੂੰ ਦੀ ਜਿਹੜੀ ਧੌਣ ਉਹਨੂੰ ਝੁਕਾਈਏ। ਸਾਰੇ ਕਿਸਾਨ ਭਰਾ ਰਲ ਕੇ ਏਕਾ ਕਰਕੇ ਵੱਧ ਤੋਂ ਵੱਧ ਦਿੱਲੀ ਪਹੁੰਚੋ।